ਲਓ ਵੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਅੱਜ ਤੁਹਾਨੂੰ ਆਪਾਂ ਗੱਲ ਕਰਾਉਣੇ ਆ ਆਪਣੀ ਜਿਹੜੀ ਜ਼ਮੀਨ ਸੀ ਪਰਸਨਲੀ, ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮਿੱਤਰੋ। ਪੰਜ ਛੇ ਕਿੱਲੇ ਸੀ ਜਿਹੜੇ ਪੂਸਾ ਚੁਤਾਲੀ ਦੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਾਂ ਕੋਈ ਸੁੰਡੀ ਦਾ ਸਪਰੇਅ ਵੀ ਅਸੀਂ ਬਹੁਤ ਛਿੜਕੀ, ਸਾਰੀਆਂ ਚੀਜ਼ਾਂ ਯੂਜ਼ ਕੀਤੀਆਂ, ਪਰ ਉਹਨਾਂ ਦਾ ਕੋਈ ਵੀ ਰਿਜ਼ਲਟ ਨਹੀਂ ਆਇਆ। ਅਸੀਂ ਬਹੁਤ ਥਾਵੇਂ ਚੈੱਕ ਵੀ ਕਰਾਈਆਂ ਨੇ ਉਹ ਚੀਜ਼ਾਂ, ਪਰ ਉਹ ਕਹਿੰਦੇ ਇਹਦਾ ਕੋਈ ਹੱਲ ਨਹੀਂ ਹੈਗਾ, ਇਹ ਚੀਜ਼ ਇੱਦਾਂ ਹੀ ਰਹੂਗੀ। ਪਰ ਬੜਾ ਮਨ ਉਦਾਸ ਹੁੰਦਾ ਇਹ ਚੀਜ਼ਾਂ ਦੇਖ ਕੇ, ਇੰਨਾ ਪੰਜ ਛੇ ਲੱਖ ਦਾ ਘਾਟਾ ਪਿਆ, ਕਿਉਂਕਿ ਜ਼ਿਮੀਂਦਾਰ ਨੂੰ ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਚੀਜ਼ਾਂ ਬਚਦੀਆਂ ਨੇ। ਪਰ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਆ ਉਹੀ ਹੋਣਾ ਹੀ ਹੋਣਾ। ਬਾਕੀ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤੁਹਾਨੂੰ ਬਾਕੀ ਸਾਰੀ ਗੱਲ ਕਰਾਉਣੇ ਆ ਡੈਡੀ ਨਾਲ ਵੀ ਇਹ ਚੀਜ਼ਾਂ ਕਿਉਂ ਹੋਈਆਂ ਨੇ, ਤੇ ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਆਪਣੇ ਨਾਲੋਂ, ਉਹ ਜ਼ਿਆਦਾ ਖੇਤੀ 'ਚ ਇਨਵੋਲਵ ਰਹਿੰਦੇ ਨੇ, ਮੈਂ ਘੱਟ ਹੁੰਦਾ, ਉਹ ਜ਼ਿਆਦਾ ਖੇਤੀ ਕਰਦੇ। ਤੇ ਹੁਣ ਤੁਹਾਨੂੰ ਗੱਲ ਕਰਾਉਣੇ ਆ ਡੈਡੀ ਨਾਲ, ਆ ਜਾਓ। ਲਓ ਵੀ ਸਤਿ ਸ਼੍ਰੀ ਅਕਾਲ ਡੈਡੀ।
ਠੀਕ ਆ।
ਡੈਡੀ, ਅੱਜ ਆਪਣਾ ਇੰਨਾ ਨੁਕਸਾਨ ਹੋਇਆ ਇਹ ਫਸਲ ਦਾ, ਤੁਸੀਂ ਇਹ ਬਾਰੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਇਹ ਕਿਹੜੀ ਫਸਲ ਆ ਜੀ?
ਇਹ ਬੇਟਾ ਆਪਣੀ ਹੈਗੀ ਪੂਸਾ ਚੁਤਾਲੀ।
ਠੀਕ ਹੈ ਜੀ।
ਇਹਨੂੰ ਐਤਕੀ ਬਹੁਤ ਜ਼ਿਆਦਾ ਫਲੈਟ ਹੋਇਆ, ਮਤਲਬ ਵੀ ਇਹਦਾ ਕੋਈ ਸਮਝ ਤੋਂ ਬਾਹਰ ਹੀ ਆ ਕੰਮ।
ਇਹ ਡੈਡੀ ਇਹਦਾ ਰੀਜ਼ਨ ਕੀ ਹੈ, ਇੰਨਾ ਮਤਲਬ ਇੰਨਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ ਇਸ ਵਾਰ? ਐਦਾਂ ਤਾਂ ਪਹਿਲਾਂ ਕਦੇ ਵੀ ਨਹੀਂ ਹੋਇਆ, ਮਤਲਬ ਬਹੁਤ ਘੱਟ ਦੇਖਣ ਨੂੰ ਮਿਲਿਆ ਜਿੰਨਾ ਇਸ ਇਸ ਵਾਰੀ ਨੁਕਸਾਨ ਹੋਇਆ।
ਇਹ ਬੇਟਾ ਜਿਹੜੇ ਜਿਹੇ ਝੋਨੇ ਦਸ ਜੂਨ ਤੋਂ ਲੱਗੇ ਹੋਏ ਨੇ ਗੇਤੇ, ਉਹਨਾਂ ਨੂੰ ਵੱਧ ਪ੍ਰੋਬਲਮ ਆਈ ਹੈ ਇਹ।
ਠੀਕ ਹੈ ਜੀ।
ਉਹ ਕੁਛ ਤਾਂ ਇਹਦੇ 'ਚ ਦੋ ਚੀਜ਼ਾਂ ਆਈਆਂ ਨੇ, ਇੱਕ ਤਾਂ ਮਧਰਾ ਰਹਿ ਗਿਆ ਇਹਦਾ ਜਿਹੜਾ ਪੇਡਾ ਹੈ, ਤੇ ਉਦੋਂ ਬਾਅਦ 'ਚ ਫੇਰ ਇਹਨੂੰ ਫਲੈਟ ਪੈ ਗਈ, ਆਹ ਜਿਹੜਾ ਲਾਲ ਪੱਤਾ ਹੋ ਰਿਹਾ ਇਹਦਾ, ਤੇ ਜਮੇ ਖਤਮ ਹੋ ਗਏ ਸੀ ਆਪਣੇ, ਦੇਖ ਲਓ ਛੇ ਕਿੱਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਵੀ ਸਕਦੇ ਹੋ, ਆ ਦੇਖੋ ਕੀ ਹਾਲ ਹੋਇਆ, ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ ਸਾਰਾ, ਦੇਖੋ ਬਹੁਤ ਜ਼ਿਆਦਾ ਮਾੜਾ ਹਾਲ ਹੋਇਆ ਹੋਇਆ।
ਹਾਂ ਹਾਂ, ਇੱਧਰ ਦੇਖ ਲਓ ਤੁਸੀਂ ਸਾਰੇ। ਅਸੀਂ ਤੇ ਮੈਂ ਕਿਸਾਨ ਭਰਾਵਾਂ ਨੂੰ
ਤੇ ਅੱਗੇ ਦੱਸੋ।
ਕ- ਕਿਸਾਨ ਭਰਾਵਾਂ ਨੂੰ ਮਤਲਬ ਵੀ ਸਾਰਿਆਂ ਨੂੰ ਚਾਹੀਦਾ ਵੀ ਆਪਣੇ ਸਰਕਾਰ ਵੱਲੋਂ ਵੀ ਮੁਆਵਜ਼ਾ ਦਿੱਤਾ ਜਾਵੇ, ਤੇ ਇਹਦਾ ਕੋਈ ਹੱਲ ਨਹੀਂ ਹੋਇਆ, ਨਾ ਕਿਸੇ ਦਵਾਈਆਂ ਨੇ ਕੰਮ ਕਰਿਆ ਇਹਦਾ।
ਤੇ ਤੁਸੀਂ ਡੈਡੀ ਕਿਹੜੀ ਕਿਹੜੀ ਇਹ 'ਤੇ ਦਵਾਈ ਯੂਜ਼ ਕੀਤੀ ਆ, ਮਤਲਬ ਕਿਹੜੀ ਕਿਹੜੀ ਚੀਜ਼ ਵਰਤੀ ਹੋਈ ਆ?
ਦਵਾਈ ਤਾਂ ਇਹਦੀ ਤੇ ਤੇਲਿਆਂ ਤੋਂ ਵਗੈਰਾ ਹੋਰ ਪਦਾਨ ਵਗੈਰਾ ਹੋਰ, ਮਤਲਬ ਇਹ ਆਵਾ ਉੱਲੀ ਰੋਗ ਵਾਲੀਆਂ ਸਾਰੀਆਂ ਦਵਾਈਆਂ ਪਾਈਆਂ ਨੇ ਇਹਦੇ ਵਿੱਚ।
ਅੱਛਾ ਜੀ।
ਹਾਂ, ਤੇ ਕਿਸੇ ਦਾ ਕੋਈ ਰਿਜ਼ਲਟ ਨਹੀਂ ਆਇਆ, ਤੇ ਉਸੇ ਲੋਟੇ ਬਲਕਿ ਵੱਧਦਾ ਹੀ ਜਾ ਰਿਹਾ ਹੈ।
ਤੇ ਇਹ ਤੁਸੀਂ ਚੈੱਕ ਨਹੀਂ ਕਰਾਈ ਸੀ, ਜਿਵੇਂ ਕਹਿੰਦੇ ਹੁੰਦੇ ਨੇ ਆਪਾਂ ਚੈੱਕ ਕਰਾ ਲਓ ਕੰਪਨੀ ਨੂੰ ਕਿਸੇ ਨੂੰ ਵੀ ਇਹਦਾ ਕੀ ਰੀਜ਼ਨ?
ਕੋਈ ਕੰਪਨੀ ਵਾਲਾ ਤੇ ਕ- ਭੇਜਿਆ ਕਿਸੇ ਸਰਕਾਰ ਨੇ, ਕਿਸੇ ਵੱਲੋਂ ਕੋਈ ਆਫਰ ਨਹੀਂ ਆਈ ਹੈਗੀ।
ਅੱਛਾ ਜੀ।
ਤੇ ਤਾਂ ਬਸ ਸਾਰੇ ਹੁਣ ਤਾਂ ਚੁੱਪ ਕਰੇ ਬੈਠੇ ਨੇ ਕਿਸਾਨ।
ਤੇ ਇਹ ਚੀਜ਼ਾਂ ਦੇਖ ਕੇ ਡੈਡੀ ਤੁਹਾਨੂੰ ਦੁੱਖ ਨਹੀਂ ਹੁੰਦਾ ਵੀ ਇੰਨਾ ਇੰਨੀ ਮਿਹਨਤ ਕਰਕੇ ਜਦੋਂ ਫਸਲ ਖਰਾਬ ਹੋ ਜਾਂਦੀ ਜ਼ਿਮੀਂਦਾਰ ਦੀ?
ਬੇਟਾ ਕਿਤੇ ਦੁੱਖ ਕਿਤੇ ਥੋੜਾ, ਕਿਤੇ ਇੱਥੇ ਆਉਣ ਨੂੰ ਮਨ ਨਹੀਂ ਕਰਦਾ ਹੈਗਾ ਹੈਂ, ਰੋਟੀ ਛੁੱਟੀ ਪਈ ਆ।
ਹਾਂਜੀ ਹਾਂ। ਤੇ ਤੁਹਾਨੂੰ ਡੈਡੀ ਕਿੰਨਾ ਟਾਈਮ ਹੋ ਗਿਆ ਇਹ ਫਸਲ ਤੇ ਮਿਹਨਤ ਕਰਦੇ ਨੂੰ, ਮਤਲਬ ਕਿੰਨਾ ਟਾਈਮ ਹੋ ਗਿਆ ਲ- ਲਾਈ ਨੂੰ?
ਇਹਨੂੰ ਹੋ ਗਏ ਬੇਟਾ ਦਸ ਜੂਨ ਤੋਂ, ਦੇਖ ਲੈ ਕਿੰਨਾ ਟਾਈਮ ਹੋ ਗਿਆ, ਦਸ ਜੂਨ ਤੋਂ ਹੀ ਸੇਵਾ ਕਰਦੇ ਆ ਰਹੇ ਹਾਂ ਜੀ।
ਇਹ ਉਹ ਜਿਵੇਂ
ਦੋ ਤਿੰਨ ਸਪਰੇਹਾਂ ਕਰਤੀਆਂ, ਪਦਾਨਾ ਪਾਏ ਗਈਆਂ, ਤੇ ਹੋਰ ਜਿਹੜੀ ਵੀ ਚੀਜ਼ ਕੋਈ ਦੱਸਦਾ ਆਪਣੇ ਦਵਾਈਆਂ ਵਾਲੇ, ਉਹੀ ਚੀਜ਼ ਪਾਉਣੇ ਇਹਦੇ ਚ।
ਮਤਲਬ ਤੁਸੀਂ ਸਾਰੀਆਂ ਚੀਜ਼ਾਂ ਯੂਜ਼ ਕਰਕੇ ਦੇਖ ਲਈਆਂ ਜਿੰਨਾ ਵੀ ਲੋਕ ਦੱਸਦੇ ਨੇ।
ਹਾਂ, ਆਹ ਦੇਖ ਲੈ ਤੁਹਾਡੇ ਸਾਹਮਣੇ ਸਾਰਾ ਸਾਫ਼ ਹੋ ਗਿਆ ਏਰੀਆ।
ਜੇ ਤੁਸੀਂ ਦੇਖ ਸਕਦੇ ਹੋ ਦਰਸ਼ਕੋ ਕਿੰਨਾ ਨੁਕਸਾਨ ਹੋਇਆ, ਜਿਵੇਂ ਆਪਾਂ ਕਹਿੰਦੇ ਆ।
ਇਹਦੇ 'ਚ ਆਪਣਾ ਦੇਖੋ ਆਹ ਆਹ ਬੀਜ ਆ ਜਿਹੜਾ ਆਪਣਾ, ਇਹ ਇੱਕੋ ਬੀਜ ਆ, ਇਹ ਇਹ ਪੌਦਾ ਵਾਲੀ ਜਗ੍ਹਾ ਤੇ ਤੇ ਇੱਥੇ ਆਪਣਾ ਇਹਨੂੰ ਥੋੜ੍ਹਾ ਜਿਹਾ ਘੱਟ ਹੈ ਪ੍ਰੋਬਲਮ ਹੈਗੀ, ਇਹਨੂੰ ਵੀ ਹੈ, ਤੇ ਮਤਲਬ ਉਹ ਗੇਤਾ ਤੇ ਉਹਨੂੰ ਸਾਰਾ ਹੀ ਸਾਫ਼ ਹੋ ਗਿਆ ਉਹ।
ਅੱਛਾ ਜੀ, ਆਜੋ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਦਰਸ਼ਕੋ, ਉਹ ਦੇਖੋ ਅੱਗੇ ਵੀ ਬੜਾ ਨੁਕਸਾਨ ਹੋਇਆ ਹੋਇਆ ਫਸਲ ਦਾ। ਘੱਟੋ ਘੱਟ ਨਹੀਂ ਤਾਂ ਛੇ ਕਿੱਲੇ ਨੇ ਜਿਹੜੇ ਉਹ ਬਿਲਕੁਲ ਹੀ ਖਰਾਬ ਹੋ ਚੁੱਕੇ ਨੇ। ਇਹਨਾਂ ਦੀ ਹੁਣ ਕੋਈ ਆਸ ਨਹੀਂ ਹੈਗੀ ਮੁੜ ਕੇ ਵੀ ਇਹ ਖੜੇ ਹੋ ਜਾਣਗੇ ਜਾਂ ਹੋਰ। ਆਹ ਦੇਖੋ ਤੁਸੀਂ ਇੱਧਰ ਵੀ ਕਿੰਨਾ ਘਾਟਾ ਪਿਆ ਦਰਸ਼ਕੋ।
ਆਹ ਦੇਖੋ ਬੂਟਾ ਆਪਣਾ,
ਬਸ ਇਹੀ ਜਿਹੜੀਆਂ ਚੀਜ਼ਾਂ ਨੇ ਜ਼ਿਮੀਂਦਾਰ ਨੂੰ ਕਦੇ ਵੀ ਅੱਗੇ ਨਹੀਂ ਵਧਣ ਦਿੰਦੀਆਂ ਇੰਨੇ ਘਾਟੇ, ਕਿਉਂਕਿ ਇਹੀ ਚੀਜ਼ਾਂ ਬਚਣੀਆਂ ਹੁੰਦੀਆਂ ਨੇ।
ਇਹੀ ਬਚਣੀਆਂ ਹੁੰਦੀਆਂ ਨੇ, ਮਤਲਬ ਇਹੀ ਦੇਖ ਲਾ ਆਪਾਂ ਨੂੰ ਕਿੰਨਾ ਘਾਟਾ ਪੈ ਗਿਆ ਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਚਲੀ ਜਾਵੇ, ਜ਼ਿਮੀਂਦਾਰ ਦਾ ਇੱਦੋਂ ਉੱਪਰ ਦੀ ਕੀ ਨੁਕਸਾਨ ਹੋਊਗਾ।
ਹਾਂਜੀ ਹਾਂ, ਜਿਵੇਂ ਕਹਿੰਦੇ ਹੁੰਦੇ ਨੇ ਵੀ ਸਾਰਾ ਦਿਨ ਜ਼ਿਮੀਂਦਾਰ ਇਹਦੇ 'ਤੇ ਹੀ ਰਹਿੰਦਾ ਹੈ, ਹੋਰ ਕੋਈ ਜ਼ਿਮੀਂਦਾਰ ਆਪਦਾ ਕੰਮ ਛੱਡ ਕੇ ਵੀ ਸਾਰਾ ਦਿਨ ਇਹ 'ਤੇ ਰਹਿੰਦਾ ਵੀ ਮੇਰੀ ਫਸਲ ਵਧੀਆ ਹੋ ਜਾਵੇ ਤਾਂ ਹੀ ਮੈਨੂੰ ਆ ਕੋਈ ਆਮਦਨ ਆਊਗੀ।
ਕਿਉਂਕਿ ਫਸਲ ਦੇ ਨਾਲ ਹੀ ਆਪਣਾ ਜ਼ਿਮੀਂਦਾਰ ਨੂੰ ਭਾਅ ਤੇ ਗੇੜਾ ਦਿੰਦਾ, ਉੱਪਰ ਦੀ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਖੁਸ਼ੀ ਹੁੰਦੀ ਹੈ ਫਸਲ ਦੇਖ ਕੇ।
ਹਾਂਜੀ ਹਾਂ,
ਹੁਣ ਆਹ ਦੇਖ ਲਓ ਕਿ ਬਰਬਾਦੀ ਵਾਲਾ ਕੰਮ ਹੋ ਗਿਆ, ਪਾਲ ਕੇ ਸਾਰੇ ਸੁੱਕ ਗਏ।
ਇਹ ਫਿਰ ਇਹਦਾ ਹੱਲ ਕੀ ਹੈ ਜੀ ਡੈਡੀ ਜਿਵੇਂ ਤੁਸੀਂ?
ਤਾਂ ਹੁਣ ਕੀ ਆ ਕਿ ਇਹਦਾ ਕੋਈ ਹੱਲ ਕੱਢੇ ਨਹੀਂ ਹੈਗਾ, ਸਰਕਾਰ ਨੇ ਕੱਢੇ ਨਹੀਂ ਹੈਗਾ ਹੱਲ।
ਅੱਛਾ ਜੀ, ਅੱਛਾ। ਜਿਵੇਂ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਤੁਹਾਨੂੰ ਮੁਆਵਜ਼ਾ ਦੇਵੇ ਇਹ ਚੀਜ਼ਾਂ ਦਾ ਜਾਂ ਕੋਈ?
ਇਹ ਤਾਂ ਇਕੱਲੇ ਇਕੱਲੇ ਜਾ ਕੇ ਤੁਸੀਂ ਪਿੰਡਾਂ 'ਚ ਸਰਵਾ ਕਰੋ ਵੀ ਜਿਨ੍ਹਾਂ ਦੇ ਦਸ ਦਸ ਕਿੱਲੇ ਵੀ ਖਤਮ ਹੋ ਗਏ, ਕਿਤੇ ਛੇ ਕਿੱਲੇ ਦਾ ਉਹਦਾ ਸਰਵਾ ਕਰਕੇ ਉਸੇ ਹਿਸਾਬ ਨਾਲ ਆਪਣਾ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ।
ਹਾਂਜੀ ਹਾਂ, ਹਾਂਜੀ ਹਾਂ। ਬਾਕੀ ਡੈਡੀ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜਿੰਨੀ ਕੁ ਜਿੰਨੀ ਕੁ ਮਦਦ ਹੁੰਦੀ ਆ ਉਨੀ ਕੁ ਵੀ ਕੀਤੀ ਜਾਵੇ, ਤਾਂ ਕਿ ਜਿਹੜਾ ਆਪਣੇ ਕਿਸਾਨ ਵੀਰ ਦਾ ਹੌਸਲਾ ਹੈ ਉਹ ਵੀ ਥੋੜ੍ਹਾ ਜਿਹਾ।
ਉੱਧਰ ਉੱਧਰ ਆਪਣੇ ਕਿਸਾਨ ਭਰਾਵਾਂ ਦਾ ਹੜ੍ਹਾਂ ਦੇ ਨਾਲ ਕਿੱਡਾ ਭਾਰੀ ਨੁਕਸਾਨ ਹੋ ਗਿਆ ਤੇ ਇੱਧਰ ਆਪਣੇ ਆਹ ਬਲਾਈਟ ਪੈ ਗਈ, ਆਪਣੇ ਜੀਰੀ ਨੂੰ ਲਾ ਪੂਸਾ ਚੁਤਾਲੀ ਨੂੰ ਲਾਲ ਹੋ ਗਈ ਜੀਰੀ ਸਾਰੀ, ਇਹਨੂੰ ਕੋਈ ਬੱਲੇ ਨਹੀਂ ਲੱਗਣੀ, ਕੁਛ ਨਹੀਂ।
ਦੇਖ ਲਓ ਇੱਧਰ ਕਹਿੰਦੇ ਹੁੰਦੇ ਨੇ ਜਿਵੇਂ ਦੋ ਹਜ਼ਾਰ ਪੱਚੀ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਧਰ ਹੜ੍ਹ ਆਏ ਨੇ, ਕਿੰਨੇ ਕਿਸਾਨਾਂ ਦੇ ਫਸਲਾਂ ਰੁੜ ਗਈਆਂ, ਘਰ ਰੁੜ ਗਏ, ਅਤੇ ਆਪਣਾ ਇੱਧਰ ਵੀ ਜਿਹੜੇ ਏਰੀਏ ਨੇ ਪੰਜਾਬ ਦੇ ਵਿੱਚ ਕਿੰਨੇ ਹੀ ਨੁਕਸਾਨ ਹੋਏ ਨੇ, ਫਸਲਾਂ ਦੀ ਮਾਰ ਪਈ ਹੈ। ਅਤੇ ਬਾਕੀ ਉੱਧਰ ਚਾਚਾ ਜੀ ਵੀ ਆ ਗਏ ਨੇ, ਤੁਹਾਨੂੰ ਚਾਚਾ ਜੀ ਨਾਲ ਵੀ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਭਾਈ।
ਚਾਚਾ ਜੀ, ਜਿਵੇਂ ਆਪਣਾ ਜਿਵੇਂ ਤੁਸੀਂ ਵੀ ਇਹ ਫਸਲ ਦਾ ਹਿੱਸਾ ਹੋ ਤੇ ਇੰਨਾ ਆਪਾਂ ਨੂੰ ਨੁਕਸਾਨ ਹੋਇਆ, ਇਹ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕੋਈ ਇਹਦੇ ਕਹਿਣਾ ਕੋਈ ਇਲਾਜ ਨਹੀਂ ਭਾਈ, ਕੋਈ ਨਿਕਲ ਰਿਹਾ ਇਹਦਾ ਕੋਈ ਵੀ ਹੈ। ਤਿੰਨ ਚਾਰ ਸਪਰੇਹਾਂ ਕਰਤੀਆਂ, ਚੈਸ ਕਰਤੀ, ਸੀਨ ਕਰਤੀ, ਜਿਹੜੀਆਂ ਵੀ ਮੰਨ ਲਾ ਇਹਦੇ ਤੇਲਾ ਵਗੈਰਾ ਦੇ ਜਿਹਦੇ ਆਪਾਂ ਨੂੰ ਸ਼ੱਕ ਦੀ ਸਾਰੀਆਂ ਕਰਤੀਆਂ, ਕੋਈ ਮਸਲੇ ਨਹੀਂ ਹੱਲ ਹੋ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਲੋਕ ਕਹਿੰਦੇ ਹੁੰਦੇ ਸੀ ਜੇ ਮਹਿੰਗੀ ਆਪਾਂ ਉਹ ਕਰਾਂਗੇ ਸਪਰੇਅ, ਮਹਿੰਗੀਆਂ ਚੀਜ਼ਾਂ ਯੂਜ਼ ਕਰਾਂਗੇ ਆਪਾਂ, ਜਿਵੇਂ ਤੁਸੀਂ ਉਹ ਵੀ ਯੂਜ਼ ਕਰਕੇ ਦੇਖ ਲਈਆਂ ਹਨਾ ਜੀ, ਫੇਰ ਵੀ ਕੋਈ ਫਰਕ ਨਹੀਂ ਪਿਆ?
ਸਾਰੀਆਂ ਹੋਰ ਚੈਸ ਦਵਾਈ ਆ ਜਿਵੇਂ ਹੁਣ ਹੁਣ ਮੰਨ ਲਾ ਛੇ ਹਜ਼ਾਰ ਰੁਪਏ ਲੀਟਰ ਵਾਲੀ ਦਵਾਈ ਹੈ।
ਹਾਂਜੀ ਹਾਂ। ਠੀਕ ਹੈ ਜੀ।
ਹੂੰ ਮੰਨ ਲਾ ਇਹ ਤੇ ਆਪਣਾ ਪੰਤਾਲੀ ਸੌ ਰੁਪਇਆ ਕਿੱਲਾ ਦਾ ਖਰਚੇ ਆ ਗਏ ਹੈਂ।
ਤੇ
ਚਾਰ ਵਾਰੀ ਇਹ 'ਚ ਯੂਰੀਆ ਰੇਹ ਪੈ ਗਿਆ ਹੈਂ, ਥੈਲਾ ਥੈਲਾ ਡੀ ਏ ਪੀ ਦਾ ਪੈ ਗਿਆ।
ਦੇਖ ਲਓ ਜੀ। ਠੀਕ ਹੈ ਜੀ।
ਮੰਨ ਲੈ ਤੇ ਕੁੱਲ ਮਿਲਾ ਕੇ ਲਾ ਲਾ ਤੂੰ ਵੀਹ ਬਾਈ ਤੇਈ ਹਜ਼ਾਰ ਰੁਪਇਆ ਤੇ ਕਿੱਲੇ ਦਾ ਖਰਚਾ ਆ ਚੁੱਕਿਆ ਭਾਈ ਸਾਹਿਬ ਜੀ ਇਹ ਤੇ।
ਅੱਛਾ ਜੀ, ਅੱਛਾ।
ਹਾਂਜੀ।
ਮਤਲਬ ਵੀ ਹੁਣ ਚਾਚਾ ਜੀ ਇਹਦਾ ਕੋਈ ਹੱਲ ਨਹੀਂ ਹੈਗਾ, ਜੋ ਮਰਜ਼ੀ ਕਰ ਲਓ।
ਇਹਦਾ ਕੋਈ ਹੱਲ ਨਹੀਂ, ਸਾਰੇ ਪੰਦਰਾਂ ਦਸ ਪੰਦਰਾਂ ਦਿਨ ਤਾਂ ਇਹਦੇ ਵੱਢਣ ਤੇ ਰਹਿ ਗਏ, ਹੁਣ ਇਹਦਾ ਮਸਲਾ ਹੱਲ ਕੋਈ ਹੋਏ ਨਹੀਂ ਰਿਹਾ, ਇਹਦਾ ਕੀ ਰਹਿ ਗਿਆ, ਟਾਈਮ ਹੀ ਨਿਕਲ ਗਿਆ ਇਹਦਾ ਮਸਲੇ ਹੱਲ ਦਾ।
ਅੱਛਾ ਜੀ, ਅੱਛਾ। ਠੀਕ ਹੈ ਜੀ।
ਹੂੰ।
ਨਾ ਕੋਈ ਜਿਵੇਂ ਕਹਿੰਦੇ ਕੰਪਨੀਆਂ ਆਉਂਦੀਆਂ ਨੇ ਇੰਨੀਆਂ, ਉਹ ਸਾਥ ਦਿੰਦੇ ਨੇ, ਅਸੀਂ ਆਹ ਪ੍ਰੋਡਕਟ ਦਿੰਦੇ ਜੀ ਸਾਡਾ।
ਕੰਪਨੀਆਂ ਕੋਈ ਹੁਣ ਦੁਕਾਨ ਵਾਲਿਆਂ ਨੂੰ ਬਥੇਰਾ ਕਹਿੰਦੇ ਆ, ਕੋਈ ਡਾਕਟਰ ਹੀ ਨਹੀਂ ਕੋਈ ਆ ਰਿਹਾ ਇਹਦੇ ਬਾਰੇ ਕੋਈ।
ਅੱਛਾ ਜੀ, ਅੱਛਾ।
ਹੂੰ।
ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਜਿਹੜੇ ਜਿੰਨੇ ਵੀ ਕੰਪਨੀਆਂ ਨੇ ਜਾਂ ਡਾ ਕੋਈ ਡਾਕਟਰ ਆ, ਉਹ ਵੀ ਕਹਿੰਦੇ ਵੀ ਸਾਡੇ ਵੱਸ ਦੀ ਕੋਈ ਗੱਲ ਨਹੀਂ ਹੈਗੀ ਇਹ, ਵੀ ਸਾਡੇ ਹੱਥ ਖੜੇ ਨੇ, ਮਤਲਬ ਸਾਰਿਆਂ ਨੇ ਹੱਥ ਖੜੇ ਕਰਤੇ ਵੀ ਇਹਦਾ ਕੋਈ ਹੱਲ ਹੀ ਨਹੀਂ ਹੈਗਾ।
ਸਾਰਿਆਂ ਨੂੰ ਕਹਿ ਰਹੇ।
ਹੁਣ ਦੇਖੋ ਇੰਨਾ ਨੁਕਸਾਨ ਹੋਇਆ, ਚਾਚਾ ਜੀ ਵੀ ਇਹ ਖੇਤੀ ਕਰਦੇ ਨੇ ਇੰਨੀ, ਹੁਣ ਅੱਜ ਵੀ ਸਪਰੇਅ ਕਰਨ ਆਏ ਨੇ, ਜਿਹੜੀ ਬਾਕੀ ਕੁਛ ਕੁ ਫਸਲ ਬਚੀ ਆ, ਮਤਲਬ ਜਿੰਨੇ ਵੀ ਕਿੱਲੇ ਬਚੇ ਨੇ ਉਹ 'ਤੇ ਅੱਜ ਸਪਰੇਅ ਕਰਨੀ ਹੈ ਤਾਂ ਕਿ ਹੋਰ ਕੋਈ ਨੁਕਸਾਨ ਹੋ ਨਾ ਹੋ ਸਕੇ। ਬਾਕੀ ਚਾਚਾ ਜੀ ਨੂੰ ਪੁੱਛਦੇ ਆ ਹੋਰ ਵੀ ਹੁਣ ਜਿਵੇਂ ਅੱਗੇ ਸਪਰੇਅ ਕਰਨੀ ਆ ਤੇ ਉਹ ਕਿਵੇਂ ਉਹਨਾਂ 'ਤੇ ਕੀ ਬੀਤਦੀ ਆ।
ਤਾਂ ਹੁਣ ਮੰਨ ਲਾ ਲਾ ਤੂੰ, ਹੁਣ ਜਿਹੜੀ ਆਪਾਂ ਸਪਰੇਅ ਕਰਦੇ ਆ ਤਾਂ ਸੱਤ ਅੱਠ ਕਿੱਲਿਆਂ ਦੇ ਤਾਂ ਵੀਹ ਬਾਈ ਹਜ਼ਾਰ ਰੁਪਏ ਦੇ ਸਪਰੇਅ ਸਪਰੇਅ ਹੋ ਜਾਂਦੀ ਹੈ ਇਕੱਲੀ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਮੰਨ ਲਾ ਇਹਦੀ ਸੀਤ ਫਲੈਟ ਦੀ ਲਾ ਲਾ ਤੂੰ, ਉੱਲੀ ਰੋਗ ਹੋ ਗਿਆ, ਤੇਲਾ ਹੋ ਗਿਆ, ਕੋਈ ਮਸਲਾ ਹੀ ਨਹੀਂ ਹੱਲ ਹੋ ਰਿਹਾ ਇਹਦਾ। ਥੱਲੇ ਨੂੰ ਜਾਈ ਜਾਂਦੀ ਆ ਸਮਾਂ ਤੇ, ਹੁਣ ਤਾਂ ਉੱਪਰ ਦੀ ਸਾਲੀ ਥੱਲੇ ਨੂੰ ਹੋਈ ਜਾਂਦੀ ਹੈ।
ਤੇ ਜਿਵੇਂ ਜ- ਅੱਛਾ ਜੀ, ਅੱਛਾ। ਠੀਕ ਹੈ ਜੀ।
ਹੂੰ।
ਤੇ ਚਾਚਾ ਜੀ ਜਿਵੇਂ ਅੱਗੇ ਹੁਣ ਜ਼ਿਮੀਂਦਾਰ ਨੇ, ਉਹਨਾਂ ਨੂੰ ਇਹ ਚੀਜ਼ ਤੋਂ ਕੀ ਸਿੱਖਣਾ ਚਾਹੀਦਾ ਵੀ ਤੁਹਾਨੂੰ ਕੀ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਇੰਨਾ ਨੁਕਸਾਨ ਨਾ ਹੋਵੇ?
ਹੁਣ ਅਗਲੇ ਵਾਰੀ ਭਾਈ ਇਹ ਵੀ ਤਾਂ ਫੇਲ ਹੈ ਜਿਹੜੀ ਊਸਾ ਚੁਤਾਲੀ ਹੈ ਇਹ, ਅਗਲੇ ਵਾਰੀ ਤਾਂ ਬਿਲਕੁਲ ਨਾ ਕੋਈ ਇਹਨੂੰ ਕਹੇ ਵੀ ਕੋਈ ਵੀ ਲਾਓ ਕੋਈ ਜੀ ਵੀ ਨੂੰ।
ਅੱਛਾ ਜੀ। ਠੀਕ ਹੈ ਜੀ।
ਹਾਂ।
ਆ ਜਿਹੜੀ ਊਸਾ ਚੁਤਾਲੀ ਹੈ ਜੀ, ਚਾਚਾ ਜੀ ਵੱਲੋਂ ਕਿਹਾ ਜਾ ਰਿਹਾ ਕਿ ਇਹ ਬੀਜ ਨੂੰ ਕੋਈ ਬਹੁਤ ਵਰਤੋਂ ਇਹਦੀ ਬੰਦ ਕਰ ਦਿਓ, ਕਿਉਂਕਿ ਇਹ ਚੀਜ਼ ਬਹੁਤ ਬਰਬਾਦ ਹੁੰਦੀ ਹੈ ਤੇ ਤੇ ਬੀਜ ਵੀ ਬਹੁਤ ਪੁਰਾਣਾ ਹੈ।
ਵੀਹ ਪੁਰਾਣਾ।
ਤੇ ਆਪਾਂ ਹੁਣ ਪੁੱਛਦੇ ਹਾਂ ਵੀ ਇਹੋ ਜਿਹੇ ਕਿਹੜੇ ਬੀਜ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਆਮਦਨ ਵੀ ਦੇ ਸਕਦੇ ਨੇ ਤੇ ਬਹੁਤ ਵਧੀਆ ਗਰੋਥ ਵੀ ਹੋਊਗੀ ਉਹਨਾਂ ਦੀ।
ਹੁਣ ਬੀਜ ਜਿਵੇਂ ਚੌਦਾਂ ਵੀ ਆ ਗਿਆ, ਛੱਬੀ ਆ ਗਿਆ, ਪੰਦਰਾਂ ਸੌ ਨੌ ਆ ਗਈ, ਇਹ ਵੀ ਮੰਨ ਲਾ ਅਗਲੇ ਵਾਰੀ ਕਾਮਯਾਬ ਹੋ ਸਕਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਜਿਹੜਾ ਇਹ ਵੀ ਹੈ ਊਸਾ ਚੁਤਾਲੀ, ਇਹ ਤਾਂ ਫੇਲ ਵੀ ਹੈ ਭਾਈ।
ਅੱਛਾ ਜੀ। ਮਤਲਬ ਵੀ ਜਿਹੜੇ ਤੁਸੀਂ ਹੁਣ ਬੀਜ ਦੱਸੇ ਨੇ ਚਾਚਾ ਜੀ, ਉਹਨਾਂ ਦੀ ਬਿਮਾਰੀ ਵੀ ਘੱਟ ਪੈਂਦੀ ਜੀ ਉਹਨਾਂ ਨੂੰ?
ਹਾਂ, ਉਹਨਾਂ ਨੂੰ ਬਿਮਾਰੀ ਵੀ ਘੱਟ ਪੈਂਦੀ ਹੈ, ਆਉਂਦੀ ਵੀ ਇਹਦੇ ਨੂੰ ਛੇਤੀ ਨੇ ਉਹ, ਇਹਦੇ ਨੂੰ ਵੀਹ ਦਿਨ ਪਹਿਲਾਂ ਆ ਜਾਂਦੇ ਨੇ ਉਹ।
ਅੱਛਾ ਜੀ, ਅੱਛਾ। ਠੀਕ ਹੈ ਜੀ।
ਹੂੰ।
ਤੇ ਉਹਨਾਂ ਦਾ ਚਾਚਾ ਜੀ ਝਾੜ ਵੀ ਵਧੀਆ ਨਿਕਲਦਾ ਜੀ?
ਹਾਂ, ਝਾੜ ਉਹਨਾਂ ਦਾ ਮੰਨ ਲਾ ਇੰਨਾ ਹੀ ਨਿਕਲਿਆ ਹੁੰਦਾ ਉਹਨਾਂ ਦਾ, ਇਹਦੇ ਨਾਲ ਆਉਂਦੀ ਵੀ ਪਹਿਲਾਂ ਤੇ ਇੱਕ ਸਪਰੇਅ ਵੀ ਘੱਟ ਹੁੰਦੀ ਆ ਉਹਨੂੰ ਇਹਦੇ ਨਾਲ।
ਠੀਕ ਹੈ ਜੀ।
ਹੂੰ।
ਤੇ ਜ਼ਿਮੀਂਦਾਰ, ਮੈਂ ਤੁਹਾਨੂੰ ਸਾਰੇ ਜ਼ਿਮੀਂਦਾਰਾਂ ਨੂੰ, ਆਪਣੇ ਜਿੰਨੇ ਵੀ ਖੇਤੀ ਕਰਦੇ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ, ਜਿਹੜੇ ਚਾਚਾ ਜੀ ਨੇ ਜੋ ਵੀ ਬੀਜ ਦੱਸਿਆ ਉਹ ਚੀਜ਼ਾਂ ਦਾ ਵਰਤੋਂ ਕਰੋ, ਉਹ ਬੀਜ ਲਾਓ ਸਾਰੇ ਅੱਗੇ ਤੋਂ, ਕਿਉਂਕਿ ਜਿਹੜੇ ਇਹ ਬੀਜ ਨੇ ਇਹਨਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਾਰਾ ਜੱਟ ਦੇ ਜਿਹੜੇ ਜ਼ਿਮੀਂਦਾਰ ਨੇ ਆਪਣੇ ਜੱਟ ਜ਼ਿਮੀਂਦਾਰ, ਉਹ ਨੁਕਸਾਨ 'ਚ ਹੀ ਜਾਂਦੇ ਨੇ। ਜਿੰਨੇ ਤੁਸੀਂ ਆਹ ਬੀਜ ਲਾਓਗੇ ਉਨੀ ਵਧੀਆ ਨਾਲੇ ਆਮਦਨ ਹੋਊਗੀ, ਨਾਲੇ ਤੁਹਾਡਾ ਵੀ ਮਨ ਖੁਸ਼ ਹੋਊਗਾ, ਕਿਉਂਕਿ ਜੱਟ ਇੰਨੀ ਮਿਹਨਤ ਕਰਦੇ ਆ। ਹੁਣ ਚਾਚਾ ਜੀ ਨੂੰ ਆਪਾਂ ਪੁੱਛਦੇ ਵੀ ਚਾਚਾ ਜੀ ਦੇ ਮਨ 'ਤੇ ਕੀ ਕਿਹੜੀਆਂ ਚੀਜ਼ਾਂ ਬੀਤੀਆਂ, ਦੇਖ ਲਓ ਇੰਨੀ ਖਰਾਬ ਫਸਲ ਖਰਾਬ ਦੇਖ ਕੇ ਵੀ ਉਹਨਾਂ ਦਾ ਕੀ ਬੀਤਿਆ ਮਨ 'ਤੇ।
ਹੁਣ ਇਹ ਗੱਲ ਆ ਭਾਈ, ਨਾ ਤਾਂ ਆੜ੍ਹਤੀਏ ਲਵੇ ਜਾ ਸਕਦੇ, ਹੁਣ ਕਿਹਦਾ ਦਿਲ ਲੈ ਕੇ ਕੀ ਜਾਵਾਂਗੇ, ਸਮਝ ਗਿਆ?
ਹਾਂਜੀ ਹਾਂ, ਇਹ ਵੀ ਸਹੀ।
ਆੜ੍ਹਤੀਆਂ ਦੇ ਮੂਹਰੇ ਪੈਸੇ ਸਾਲੇ ਦੇਣੇ ਨੇ, ਸਮਝ ਗਿਆ?
ਠੀਕ ਹੈ ਜੀ।
ਹੁਣ ਬਾਕੀ ਸਾਲਾ ਅੱਗੇ ਦੇਖੋ ਵੀ ਕਿਵੇਂ ਬਣੂਗਾ।
ਠੀਕ ਹੈ ਜੀ।
ਹੂੰ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਇੱਧਰ ਆਲੇ ਦੁਆਲੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਇੱਧਰ ਜ਼ੂਮ ਕਰੋ, ਆ ਜਿਹੜੀ ਬੂਟੀ ਆ ਸਾਰੀ।
ਆਹ ਦੇਖ ਲਓ ਕਿੰਨਾ ਨੁਕਸਾਨ ਹੋਇਆ ਮਿੱਤਰੋ। ਲਓ ਵੀ ਦਰਸ਼ਕੋ, ਹੁਣ ਆਪਾਂ ਸਪਰੇਅ ਕਰਨ ਲੱਗੇ ਹਾਂ। ਦੇਖੋ ਆਪਣਾ ਸਪਰੇਅ ਵਾਲਾ ਪੰਪ ਵੀ ਆਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਜਿੰਨੀ ਵੀ ਆਪਣੀ ਫਸਲ ਬਚੀ ਆ ਬਾਕੀ ਉਹਦੇ ਤੇ ਸਪਰੇਅ ਕਰ ਰਹੇ ਆ ਤਾਂ ਕਿ ਹੋਰ ਆਪਣਾ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਜ਼ਿਮੀਂਦਾਰ ਨੂੰ ਇਹੀ ਚੀਜ਼ਾਂ ਨੇ ਜਿਹੜੀਆਂ ਬਚਣ ਵਾਲੀਆਂ ਨੇ। ਕਿਉਂਕਿ ਪਹਿਲਾਂ ਵਾਲਾ ਨੁਕਸਾਨ ਤਾਂ ਚਲੋ ਜੋ ਮਾਲਕ ਦੀ ਮਿਹਰ ਆ ਉਹ ਆਪਾਂ ਝੱਲ ਲਿਆ, ਪਰ ਹੁਣ ਕਿਉਂਕਿ ਕਿੰਨਾ ਕੁ ਜ਼ਿਮੀਂਦਾਰ ਵੀ ਕਿੰਨਾ ਕੁ ਨੁਕਸਾਨ ਝੱਲੀ ਜਾਊਗਾ। ਹੁਣ ਆਹ ਦੇਖ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਕ ਸਪਰੇਅ ਆ, ਇਹ ਜਿਵੇਂ ਦਸ ਕਿੱਲੇ ਦੀ ਸਪਰੇਅ ਕਰਨੀ ਹੈ ਤਾਂ ਇਹਦੇ ਤੇ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਹੈ, ਕਿਉਂਕਿ ਇਹ ਮਾੜੀ ਧੀੜੀ ਗੱਲ ਤਾਂ ਹੈ ਨਹੀਂ। ਤੇ ਵੱਡੀਆਂ ਵੱਡੀਆਂ ਕੰਪਨੀਆਂ ਵੀ ਹੱਥ ਖੜੀਆਂ ਕਰ ਜਾਂਦੀਆਂ ਤੇ ਸਰਕਾਰ ਵੀ ਕੋਈ ਰਾਹ ਨਹੀਂ ਦਿੰਦੀ, ਸਰਕਾਰ ਵੀ ਆਪਣੇ ਹੱਥ ਖੜੇ ਕਰ ਜਾਂਦੀ ਹੈ ਵੀ ਸਾਡਾ ਕੋਈ ਉਹ ਨਹੀਂ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਕਿ ਜਿੰਨੇ ਵੀ ਜ਼ਿਮੀਂਦਾਰ ਨੇ ਉਹਨਾਂ ਦਾ ਸਾਥ ਜ਼ਰੂਰ ਦੇਣ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਾਂ ਕੋਈ ਜਾਂ ਕੋਈ ਵੀ ਤੁਹਾਡੇ ਵੱਲੋਂ ਸਟੈਪ ਚੱਕਿਆ ਜਾਵੇ ਤਾਂ ਕਿ ਸਰਕਾਰ ਜਿਹੜੀ ਆਪਣੇ ਜ਼ਿਮੀਂਦਾਰ ਦੀ ਜੂਨ ਆ ਜਿਹੜੀ ਉਹ ਵੀ ਸੁਧਰ ਸਕੇ, ਉਹ ਵੀ ਖੁਸ਼ ਰਹਿਣ। ਤੇ ਆਹ ਜਿਵੇਂ ਤੁਸੀਂ ਦੇਖ ਸਕਦੇ ਹੋ ਇੰਨਾ ਖਰਚਾ ਹੁੰਦਾ ਏ ਮਿੱਤਰੋ, ਮਾੜੀ ਧੀੜੀ ਗੱਲ ਥੋੜ੍ਹੀ ਆ। ਹੁਣ ਵੱਡੇ ਵੱਡੇ ਜਿੰਨੇ ਕੁ ਹੁਣ ਜਿੰਨੇ ਵੀ ਵੱਡੇ ਸ਼ਹਿਰ ਨੇ ਸਾਰੇ ਆਪਣੇ ਜ਼ਿਮੀਂਦਾਰ ਸਾਰੇ ਪੰਜਾਬ ਚੋਂ ਹੀ ਰਾਸ਼ਨ ਜਾਂਦਾ ਉੱਥੇ, ਸਾਰੇ ਪੰਜਾਬ 'ਚ ਜਿੰਨਾ ਉਹ ਹੋ ਗਿਆ ਅਨਾਜ ਹੋ ਗਿਆ, ਜਿਵੇਂ ਜਿੱਥੋਂ ਤੁਸੀਂ ਰੋਟੀ ਖਾਂਦੇ ਹੋ ਸਾਰੇ ਪੰਜਾਬ ਦੇ ਵਿੱਚ ਹੀ ਉਗਾਈ ਜਾਂਦੀ ਹੈ। ਤੁਹਾਨੂੰ ਸਭ ਨੂੰ ਆਪਣੇ ਸਭ ਨੂੰ ਪਤਾ ਹੀ ਆ ਕਿ ਸਾਰਾ ਜ਼ਿਮੀਂਦਾਰ ਨੇ ਜਿਹੜੇ ਉਹ ਅਨਾਜ ਉਗਾਉਂਦੇ ਨੇ ਤਾਂ ਤੁਸੀਂ ਰੋਟੀ ਖਾਂਦੇ ਹੋ ਹੱਥ ਨੂੰ। ਤੇ ਆਪਣੇ ਜ਼ਿਮੀਂਦਾਰ ਦਾ ਜ਼ਰੂਰ ਰਿਸਪੈਕਟ ਕਰਿਆ ਕਰੋ ਮਿੱਤਰੋ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਕਿਵੇਂ ਸਪਰੇਅ ਹੋ ਰਹੀ ਆ, ਕਿਵੇਂ ਸਪਰੇਅ ਹੁੰਦੀ ਆ, ਦੇਖੋ। ਆਹ ਸੀ ਆਪਣਾ ਉਹ ਖੱਤਾ ਜਿਹਦੇ ਤੇ ਸਪਰੇਅ ਹੋਣੀ ਆ ਮਿੱਤਰੋ। ਬਾਕੀ ਅੱਗੇ ਵੀ ਨੇ,
ਉਹ ਪਰਲੇ ਖਾਂ ਤੇ ਮਾੜਾ ਜਿਹਾ ਕਰੋ।
ਆ ਜਾਓ ਅੱਗੇ ਸਪਰੇਅ ਕਰ ਰਹੇ ਨੇ ਦੇਖੋ। ਆਹ ਸੀ ਦਰਸ਼ਕੋ ਆਪਣੀ ਮੋਟਰ ਦੇਖੋ, ਆਲੇ ਦੁਆਲੇ ਬੂਟੇ। ਬਾਕੀ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿੰਨੇ ਬੂਟੇ ਹੋ ਸਕਦੇ ਨੇ ਮਿੱਤਰੋ ਉਨੇ ਵੱਧ ਲਾਇਆ ਕਰੋ। ਆਪਣੀ ਜਿੰਨੇ ਵੀ ਉਹ ਜਿੰਨੇ ਜ਼ਿਮੀਂਦਾਰਾਂ ਦੀਆਂ ਮੋਟਰਾਂ ਨੇ ਵੱਧ ਤੋਂ ਵੱਧ ਬੂਟੇ ਲਾਇਆ ਕਰੋ ਤਾਂ ਕਿ ਆਪਣੀ ਗਰਮੀ ਦਾ ਜਿਹੜਾ ਤਾਪਮਾਨ ਆ ਉਹ ਵੀ ਘੱਟ ਸਕੇ। ਆਹ ਦੇਖੋ ਸਾਰੇ ਆਲੇ ਦੁਆਲੇ ਬੂਟੇ ਲਾਏ ਹੋਏ ਨੇ ਆਪਾਂ ਨੇ। ਬਾਕੀ ਆ ਜਾਓ ਜ਼ਿਮੀਂਦਾਰੋ, ਦੇਖਦੇ ਆ ਮਿੱਤਰੋ। ਆਹ ਦੇਖੋ ਕੀ ਕੁਛ ਹੋਇਆ ਹੋਇਆ ਮਿੱਤਰੋ। ਇਹ ਚੀਜ਼ਾਂ ਦੇਖ ਲਓ, ਜ਼ਿਮੀਂਦਾਰ ਨੂੰ ਦੇਖ ਕੇ ਕਿੰਨਾ ਉਹ ਹੁੰਦਾ, ਕਿੰਨਾ ਘਾਟਾ ਪੈਂਦਾ ਹੈ ਜ਼ਿੰਦਗੀ 'ਚ। ਬਾਕੀ ਕਹਿੰਦੇ ਆ ਘਾਟੇ ਵਾਧੇ ਜ਼ਿੰਦਗੀ ਦਾ ਹਿੱਸਾ ਨੇ, ਇਹ ਚੱਲਦੀਆਂ ਰਹਿੰਦੀਆਂ ਨੇ ਚੀਜ਼ਾਂ।
ਬਾਕੀ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਦੇਖੋ ਸਪਰੇਅ ਕਰ ਰਹੇ ਆ, ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ। ਮੈਂ ਇੰਨੀ ਦੂਰ ਕਾਹਨੂੰ ਜਾਣਾ, ਆਪਾਂ ਬੰਦੇ ਲੱਗੇ ਹੋਏ ਨੇ ਸਪਰੇਅ ਕਰਨ ਵਾਲੇ ਪੰਜ ਛੇ, ਕਿਉਂਕਿ ਬੰਦਿਆਂ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਜ਼ਿਮੀਂਦਾਰ ਜਿੰਨਾ ਵੀ ਕੰਮ ਕਰਦਾ ਹੈ ਬੰਦਿਆਂ ਦੇ ਸਿਰ 'ਤੇ ਹੀ ਆਪਣੇ। ਇਹ ਆਪਣੇ ਸੀਰੀ ਨਹੀਂ ਹੁੰਦੇ ਮਿੱਤਰੋ, ਇਹ ਵੀ ਆਪਣੇ ਘਰ ਦਾ ਹਿੱਸਾ ਹੁੰਦੇ ਨੇ, ਪਰਿਵਾਰਕ ਮੈਂਬਰ ਬਣ ਜਾਂਦੇ ਨੇ ਵੀ। ਹੁਣ ਆਪਣੇ ਜਿੰਨੇ ਵੀ ਮੈਂ ਉਹ ਨੇ ਬੰਦੇ ਰੱਖੇ ਹੋਏ, ਘੱਟੋ ਘੱਟ ਆਪਾਂ ਸੌ ਕਿੱਲੇ ਦੀ ਖੇਤੀ ਕਰਦੇ ਹਾਂ, ਵਿੱਚ ਵਿੱਚ ਠੇਕੇ 'ਤੇ ਵੀ ਲੈ ਕੇ, ਅਤੇ ਉਹ ਵੀ ਆਪਣੇ ਸਾਰੇ ਪਰਿਵਾਰਕ ਮੈਂਬਰ ਵਾਂਗੂ ਹੀ ਨੇ, ਸਾਰਾ ਆਪਣਾ ਸਾਥ ਦਿੰਦੇ ਨੇ, ਸਾਰੀ ਖੇਤੀ ਕਰਦੇ ਨੇ। ਆ ਜਾਓ, ਆਹ ਦੇਖੋ ਮਿੱਤਰੋ, ਜਿੰਨੀ ਵੀ ਫਸਲ ਬਚੀ ਹੈ, ਰੱਬ ਨਾ ਕਰੇ, ਮਾਲਕ ਕਰੇ ਵਧੀਆ ਇਹਦਾ ਝਾੜ ਨਿਕਲ ਆਵੇ, ਤਾਂ ਕਿ ਜਿਹੜਾ ਮਾੜਾ ਮੋਟਾ ਘਾਟਾ ਉਹ ਤਾਂ ਪੂਰਾ ਹੋਵੇ। ਬਾਕੀ ਮਿੱਤਰੋ ਚੈਨਲ ਨੂੰ ਵੱਧ ਤੋਂ ਵੱਧ ਉਹ ਕਰ ਲਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰ ਦਿਆ ਕਰੋ। ਵੀਡੀਓ ਬਣਾਉਣੀਆਂ ਬਹੁਤ ਔਖੀਆਂ ਨੇ, ਘਰੇ ਬਹਿ ਕੇ ਕਮੈਂਟ ਕਰਨੇ ਬਹੁਤ ਸੁਖਾਲੇ ਨੇ, ਤੁਸੀਂ ਬੈੱਡ 'ਤੇ ਬਹਿ ਕੇ ਕਮੈਂਟ ਤਾਂ ਕਰ ਦਿੰਦੇ ਹੋ, ਆਹ ਜੀ ਵਾਹ ਜੀ। ਪਰ ਮਿੱਤਰੋ ਸਪੋਰਟ ਕਰਿਆ ਕਰੋ, ਇੱਥੋਂ ਕੁਛ ਨਹੀਂ ਲੈ ਕੇ ਜਾਣਾ ਜ਼ਿੰਦਗੀ 'ਚੋਂ। ਉਹ ਦੇਖੋ ਜ਼ੂਮ ਕਰਕੇ ਵੀਰੇ ਹੋਰੀ ਆਪਣੇ ਸਪਰੇਅ ਕਰ ਰਹੇ ਆ। ਬਾਕੀ ਇਹ ਨੇ ਆਪਣੇ ਖੇਤ ਮਿੱਤਰੋ, ਸਾਰੇ ਆਲੇ ਦੁਆਲੇ ਆਪਣੇ ਖੇਤ ਨੇ, ਚੈੱਕ ਕਰੋ ਸਾਰੇ ਆਲੇ ਦੁਆਲੇ ਜਿੱਥੇ ਤੁਹਾਨੂੰ ਦਿਖ ਰਹੇ ਆ। ਬਾਕੀ ਆਪਣੇ ਤਿੰਨ ਚਾਰ ਥਾਵਾਂ ਤੇ ਖੇਤ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਇੱਦਾਂ ਹੀ ਪਿਆਰ ਕਰਦੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.